ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆਹ ਦੇਖੋ ਬਾਈ ਵੀਡੀਓ, ਇਹ ਆਪਾਂ ਨੇ ਪਲਾਈ ਦਾ ਪੀਸ ਲੈਤਾ ਹੈਗਾ। ਤੁਹਾਨੂੰ ਇਹੋ ਜਿਹੀ ਘੈਂਟ ਚੀਜ਼ ਬਣਾ ਕੇ ਦਿਖਾਵਾਂਗੇ ਕਿ ਪੂਰੀ ਐਨ ਤੁਹਾਡੇ ਕੰਮ ਆਉਣ ਵਾਲੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਜਮਾਂ ਐਨ ਤਸੱਲੀ ਕਰਾ ਦਿਆਂਗੇ। ਤੇ ਤੁਸੀਂ ਦੇਖੋ, ਇਹ ਆਪਾਂ ਇਹਨੂੰ ਪਹਿਲਾਂ ਇੱਧਰ ਮਾੜਾ ਜਿਹਾ, ਇਹ ਮਤਲਬ ਲੰਬਾਈ ਜ਼ਿਆਦਾ ਤੀ ਇਹਦੀ, 20 ਬਾਈ 20 ਇੰਚ ਦੇ ਗੋਲ ਨੇ ਇਹ ਪੀਸ। ਤੇ ਇਹਨਾਂ ਨੂੰ ਆਪਾਂ ਚਾਰ ਪੀਸ ਪਹਿਲਾਂ ਚੌਰਸ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚਾਰਾਂ ਨੂੰ ਕਰਾਂਗੇ ਜਮਾਂ ਗੋਲ। ਇਹ ਚੀਜ਼ ਆਪਾਂ ਇਹੋ ਜਿਹੀ ਬਣਾਵਾਂਗੇ ਆਪਾਂ, ਤੁਸੀਂ ਖੇਤ ਵੀ ਰੱਖ ਸਕਦੇ ਹੋ, ਕੋਠੇ ਤੇ ਬੈਠਣ ਨੂੰ, ਕਿਤੇ ਪਾਰਕ ਪੂਰਕ 'ਚ ਵੀ ਰੱਖ ਸਕਦੇ ਹੋ ਤੇ ਘਰੇ ਵੀ ਰੱਖ ਸਕਦੇ ਹੋ। ਚੀਜ਼ ਇਹੀ ਬਣਾਵਾਂਗੇ, ਨਾਲੇ ਤੁਸੀਂ ਮਤਲਬ ਬੈਠੋਗੇ, ਨਾਲੇ ਵੀ ਚੀਜ਼ ਐਂ ਜੰਪ ਦਿਆ ਕਰੂ, ਜਿਵੇਂ ਮਤਲਬ ਵੀ ਸਪਰਿੰਗ ਪਾਏ ਵੇ ਹੁੰਦੇ ਨੇ। ਤੇ ਇਹ ਚੀਜ਼ ਤੁਹਾਡੇ ਹਰ ਇੱਕ ਦੇ ਘਰੇ ਹੈ, ਉਹਦੇ ਤੇ ਮਤਲਬ ਇਹਨਾਂ ਨੂੰ ਫਿੱਟ ਕਰਾਂਗੇ ਤੇ ਉੱਤੇ ਲਾਵਾਂਗੇ ਇਹਦੇ ਜਿਹੜਾ ਅੰਗਰੇਜ਼ੀ ਘਾਹ ਵਾਂਗੂ ਮੈਟ ਆਉਂਦਾ ਹੈਗਾ। ਤੇ ਚੈੱਕ ਕਰੋ, ਪਹਿਲਾਂ ਤਾਂ ਆਪਾਂ ਗੋਲ ਕਰਤੇ ਇਹ ਪੂਰੇ ਜਮਾਂ ਐਨ, ਤੇ ਉਦੋਂ ਬਾਅਦ ਆਪਾਂ ਇਹਨਾਂ ਨੂੰ ਉਹਨਾਂ ਤੇ ਤੁਹਾਨੂੰ ਫਿੱਟ ਕਰੇ ਹੋਏ ਵੀਡੀਓ ਦਿਖਾਉਂਦੇ ਆ ਤੁਹਾਨੂੰ। ਇਹ ਆਪਣਾ ਮਿੱਤਰ ਨੇ ਬਣਵਾਏ ਨੇ, ਮੱਖਣ ਕੁੰਨਰਾਂ ਵਾਲੇ ਨੇ। ਇਹ ਆਪਣਾ ਭਾਈ, ਇਹ ਬੰਦਾ ਘੈਂਟ ਹੈ, ਇਹਨੇ ਆਪਾਂ ਗੋਲ ਕਰੇ ਨੇ। ਇਹ ਬਾਈ ਕਹਿੰਦਾ ਯਾਰ ਬੈਠਣ ਵਾਸਤੇ ਬਣਾਉਣੇ ਨੇ। ਤੇ ਦੇਖਿਓ ਤੁਸੀਂ ਇਹ ਵੀ ਮਤਲਬ ਕਿਵੇਂ ਲੱਗਦੇ ਨੇ, ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਜਮਾਂ ਗੋਲ ਪੂਰੇ ਐਨ ਕਰਤੇ, ਉਦੋਂ ਬਾਅਦ ਆਪਾਂ ਉਹਨਾਂ ਨੂੰ ਫਿਟਿੰਗ ਕਰੀ ਹੋਈ ਤੁਹਾਨੂੰ ਵੀਡੀਓ ਦਿਖਾਉਂਦੇ ਆ। ਕਈ ਵਾਰ ਕਿਸੇ ਮਿੱਤਰ ਨੇ ਬਣਾਉਣੇ ਹੋਣ ਨਾ, ਤੇ ਉਹ ਬਣਾ ਸਕਦਾ। ਵੀਡੀਓ ਜ਼ਰੂਰ ਦੇਖਿਓ ਪੂਰੀ ਤੇ ਕਮੈਂਟ ਕਰਿਓ ਤੇ ਲਾਇਕ ਕਰਿਓ, ਸ਼ੇਅਰ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਨੂੰ ਤੇ ਚੈਨਲ ਨੂੰ ਫੋਲੋ ਕਰ ਲਿਓ। ਤੇ ਜਮਾਂ ਐਨ
ਵਧੀਆ ਘੈਂਟ ਬਣਾ ਤੇ, ਚਾਰ ਪੀਸ ਬਣਾ ਤੇ ਇਹ। ਤੇ ਤੁਹਾਨੂੰ ਅੱਗੇ ਦੀ ਫਿਟਿੰਗ ਕਰੀ ਹੋਈ ਦੀ ਵੀਡੀਓ ਦਿਖਾਉਣੇ ਹੈਗੇ। ਆਹ ਚਾਰ ਹੋ ਗਏ ਪੀਸ, ਆ ਖੜੋ ਮਾੜਾ ਜਿਹਾ। ਤੇ ਆਹ ਦੇਖੋ ਬਈ, ਫਿਰ ਇਹ ਐਂ ਦੋ ਟਾਇਰਾਂ ਦੇ ਕਰਦੇ, ਜੰਪ ਵਧੀਆ ਦਿੰਦੇ ਨੇ ਜਦੋਂ ਬੈਠਦੇ ਆਪਾਂ, ਵਧੀਆ ਘੈਂਟ ਬਣ ਗਏ ਪੂਰੇ। ਤੇ ਵਧੀਆ ਲੱਗੀ, ਚੈਨਲ ਨੂੰ ਫੋਲੋ ਕਰ ਦਿਓ, ਲਾਇਕ ਸ਼ੇਅਰ ਕਰ ਦਿਓ।